ਸਰ, ਜੋ ਅੱਜ ਕੱਲ੍ਹ ਹਾਲਾਤ ਚੱਲਦੇ ਪਏ, ਪ੍ਰਸ਼ਾਸਨ ਜੋ ਆਦੇਸ਼ ਦੇ ਰਿਹਾ ਲੋਕਾਂ ਨੂੰ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜੋ ਟ੍ਰੈਫਿਕ ਦੇ ਨਿਯਮ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਜੈ ਹਿੰਦ ਜੀ। ਮੈਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਪ੍ਰਸ਼ਾਸਨ ਆਪ ਜੀ ਨੂੰ ਹੁਕਮ ਦੇ ਰਿਹਾ, ਆਪ ਜੀ ਸਿਰਫ ਉਸ ਦੀ ਪਾਲਣਾ ਕਰੋ। ਜੋ ਤੁਹਾਨੂੰ ਕਰਨ ਵਾਸਤੇ ਕਹਿ ਰਹੇ ਆ, ਉਹ ਕੰਮ ਕਰੋ। ਜੋ ਕੰਮ ਨਾ ਕਰਨ ਵਾਸਤੇ ਕਹਿ ਰਹੇ ਕਿ ਇਹ ਕੰਮ ਨਹੀਂ ਕਰਨਾ, ਉਹ ਨਾ ਕਰੋ। ਇਸ ਟਾਈਮ ਤੇ ਅਸੀਂ ਥੋੜਾ ਮੁਸ਼ਕਲ ਹਾਲਾਤ ਦੇ ਵਿੱਚੋਂ ਸਾਰੇ ਜਿਹੜੇ ਲੰਘ ਰਹੇ ਆ, ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈ, ਜ਼ਿਆਦਾ ਸੋਚਣ ਦੀ ਲੋੜ ਨਹੀਂ। ਹੋਣਾ ਉਹੀ ਹੈ ਜੋ ਪਰਮਾਤਮਾ ਨੇ ਲਿਖਿਆ, ਠੀਕ ਹੈ ਕਿ ਨਹੀਂ? ਸੋਚੈ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ। ਤੇ ਬੰਦੇ ਦੇ ਕੀਤਿਆਂ ਕੁਛ ਨਹੀਂ ਹੁੰਦਾ, ਜੋ ਹੋਣਾ ਉਹੀ ਹੋਣਾ, ਨਾ ਸਾਡੇ ਸੋਚਿਆਂ ਕੁਛ ਹੋਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਬਿਨਾਂ ਕੰਮ ਦੇ ਘਰ ਦੇ ਵਿੱਚੋਂ ਨਾ ਨਿਕਲੋ। ਕੋਈ ਬਹੁਤ ਜ਼ਰੂਰੀ ਕੰਮ ਹੈ, ਜ਼ਰੂਰ ਆਓ। ਇਹਦੇ ਨਾਲ ਨਾਲ ਇਹ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਬਾਜ਼ਾਰਾਂ ਦੇ ਵਿੱਚੋਂ ਜ਼ਿਆਦਾ ਰਾਸ਼ਨ ਵਗੈਰਾ ਖਰੀਦ ਕੇ ਸਟੋਰ ਕਰਨ ਦੀ ਲੋੜ ਨਹੀਂ ਹੈ। ਅਗਰ ਆਪ ਜੀ ਨੂੰ ਕੋਈ ਜ਼ਰੂਰੀ ਵਸਤੂ ਦੀ ਲੋੜ ਹੈ, ਜੋ ਰੂਟੀਨ ਵਿੱਚ ਆਪ ਪਹਿਲਾਂ ਲੈਂਦੇ ਹੋ, ਉਹ ਲਓ ਤੇ ਆਰਾਮ ਨਾਲ ਆਪਣਾ ਇੰਜੋਏ ਕਰੋ, ਘਰ ਦੇ ਵਿੱਚ ਬੈਠੋ। ਜਦੋਂ ਤੁਸੀਂ ਘਰ ਦੇ ਵਿੱਚੋਂ ਵਹੀਕਲ ਲੈ ਕੇ ਨਿਕਲਦੇ ਹੋ, ਬਾਜ਼ਾਰ ਵਿੱਚ ਆਉਂਦੇ ਹੋ, ਰੋਂਗ ਪਾਰਕਿੰਗ ਨਾ ਕਰੋ ਤਾਂ ਕਿ ਸ਼ਹਿਰ ਵਿੱਚ ਕੋਈ ਜਾਮ ਜਿਹੜਾ ਨਾ ਲੱਗੇ। ਖਾਸ ਕਰਕੇ ਜਿਹੜਾ ਗਊਸ਼ਾਲਾ ਬਾਜ਼ਾਰ ਹੈ, ਗਊਸ਼ਾਲਾ ਬਾਜ਼ਾਰ ਹੈ, ਘੰਟਾ ਘਰ ਬਾਜ਼ਾਰ ਹੈ, ਬੱਸ ਸਟੈਂਡ ਚੌਂਕ ਹੈ, ਉਸ ਏਰੀਏ ਵਿੱਚ ਜ਼ਿਆਦਾ ਜਾਮ ਲੱਗਦਾ ਹੈ। ਪਲੀਜ਼ ਆਪਣੇ ਵਹੀਕਲ ਜਿਹੜੇ ਰੋਂਗ ਪਾਰਕਿੰਗ ਨਾ ਕਰੋ, ਆਪਣੇ ਘਰਾਂ ਦੇ ਵਿੱਚ ਰਹੋ ਤੇ ਜੋ ਸਰਕਾਰ ਦੀਆਂ ਗਾਈਡਲਾਈਨਾਂ ਹੈਗੀਆਂ, ਉਹਦੇ ਮੁਤਾਬਕ ਆਪਣਾ ਕੰਮ ਜਿਹੜਾ ਕਰੋ। ਆਪਣੇ ਆਪ ਨੂੰ ਮੈਂਟਲੀ ਪ੍ਰਪੇਅਰ ਕਰਕੇ ਰੱਖੋ ਤੇ ਜੋ ਕੋਈ ਤੁਹਾਨੂੰ ਅਫਵਾਹ ਫੈਲਾ ਰਿਹਾ, ਅਫਵਾਹਾਂ ਉੱਪਰ ਬਿਲਕੁਲ ਕੰਮ ਕਰਨ ਦੀ ਲੋੜ ਨਹੀਂ ਹੈ ਤੇ ਆਪਣੇ ਆਪ ਨੂੰ ਆਪਣਾ ਮਾਈਂਡ ਅਪਲਾਈ ਕਰੋ। ਤੁਹਾਨੂੰ WhatsApp ਦੇ ਉੱਪਰ ਕਿਸੇ ਨੇ ਕੋਈ ਵੀਡੀਓ ਬਣਾ ਕੇ ਪਾਈ, ਉਹ ਤੁਹਾਨੂੰ ਵੀਡੀਓ ਸ਼ੱਕੀ ਲੱਗਦੀ ਹੈ, ਇੰਜ ਲੱਗਦੀ ਹੈ ਕਿ ਮੈਨੀਪੂਲੇਟਡ ਹੈ, ਉਹ ਕਿਸੇ ਨੂੰ ਅੱਗੇ ਫਾਰਵਰਡ ਕਰਨ ਦੀ ਲੋੜ ਨਹੀਂ। ਤੁਸੀਂ ਬਹੁਤ ਸਾਡਾ ਸਾਥ ਦੇ ਰਹੇ ਹੋ, ਅਸੀਂ ਇਸ ਵਾਸਤੇ ਵੀ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ। Thank you ਜੀ। ਜਦੋਂ ਰਾਤ ਦੇ ਟਾਈਮ ਬਲੈਕ ਆਊਟ ਹੁੰਦਾ ਹੈ ਕਿਸੇ ਵੀ ਟਾਈਮ, ਉਸ ਤੋਂ ਬਾਅਦ ਦੇ ਵਿੱਚ ਘਰ ਦੇ ਵਿੱਚ ਕੋਈ ਵੀ ਜਿਹੜੀ ਲਾਈਟ ਹੈ, ਉਹਨੂੰ ਨਾ ਚਲਦੀ ਰੱਖੋ। ਗੱਡੀਆਂ ਆਪਣੀਆਂ ਸਾਈਡ ਤੇ ਖੜੀਆਂ ਕਰ ਦਿਓ ਤੇ ਸਾਈਡ ਤੇ ਖੜੀ ਕਰਕੇ ਜਿਹੜੀਆਂ ਲਾਈਟਾਂ ਆ, ਉਹਨਾਂ ਨੂੰ ਬੰਦ ਕਰ ਦਿਓ। ਇਹ ਬਹੁਤ ਜ਼ਰੂਰੀ ਹੈ। ਆਮ ਦੇਖਿਆ ਦੁਕਾਨਦਾਰ ਵੀਰਾਂ ਦੇ ਜਿਹੜੇ ਦੁਕਾਨਾਂ ਦੇ ਬਾਹਰ ਕੈਮਰੇ ਲੱਗੇ ਆ, ਉਹ ਚੱਲਦੇ ਰਹਿ ਜਾਂਦੇ ਆ, ਜਿਹਦੇ ਕਰਕੇ ਜਿਹੜੀ ਲਾਈਟ ਹੈ ਉਹ ਚੱਲਦੀ ਰਹਿੰਦੀ ਹੈ। ਇੱਕ ਹੋਰ ਹੈ, ਇੱਕ ਡਿਸ਼ ਸਿਸਟਮ ਹੈ, ਜਿਹਦੇ ਉੱਪਰ ਜਿਹੜੀ ਲਾਈਟ ਹੈ ਉਹ ਜਲਦੀ ਹੈ, ਗ੍ਰੀਨ ਕਲਰ ਦੀ, ਉਸ ਲਾਈਟ ਦੇ ਉੱਪਰ ਵੀ ਤੁਸੀਂ ਕੋਈ ਕਾਲਾ ਜਿਹੜਾ ਮੋਮਜਾਮਾ ਵਗੈਰਾ ਉਹ ਲਪੇਟ ਦਿਓ, ਦਿਖਾਈ ਨਾ ਦੇਵੇ। ਇਹਦੇ ਵਿੱਚ ਮੇਨ ਇਹੀ ਹੁੰਦਾ, ਬਲੈਕ ਆਊਟ ਦਾ ਮਤਲਬ ਇਹੀ ਹੁੰਦਾ ਕਿ ਦੁਸ਼ਮਣ ਨੂੰ ਇਸ ਚੀਜ਼ ਦਾ ਪਤਾ ਨਾ ਲੱਗੇ ਵੀ ਇਹ ਵਸੋਂ ਵਾਲਾ ਏਰੀਆ ਕਿ ਜਾਂ ਇਹ ਜੰਗਲੀ ਏਰੀਆ। ਇਸ ਕਰਕੇ ਜਦੋਂ ਬਲੈਕ ਆਊਟ ਹੁੰਦਾ, ਪਲੀਜ਼ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਲਾਈਟ ਵਗੈਰਾ ਨਾ ਜਗਾਵੇ। ਇੱਥੋਂ ਤੱਕ ਕਿ ਮੋਬਾਈਲ ਦੇ ਉੱਪਰ ਉਹ ਫੋਨ ਸੁਣਨ ਤੋਂ ਵੀ ਉਸ ਟਾਈਮ ਤੇ ਗੁਰੇਜ਼ ਕਰੋ। ਜਿਹੜੇ ਮੇਰੇ ਵੀਰ ਬਾਹਰ ਝੁੱਗੀ ਝੌਂਪੜੀ ਵਾਲੇ ਵੀਰ ਹੈ, ਮਜਬੂਰੀ ਖਾਤਰ ਉਹਨਾਂ ਨੂੰ ਬਾਹਰ ਖਾਣਾ ਬਣਾਉਣਾ ਪੈਂਦਾ ਹੈ, ਉਹ ਵੀ ਉਸ ਟਾਈਮ ਤੇ ਜਿਹੜੀ ਅੱਗ ਹੈ ਨਾ ਬਾਲਣ। ਉਸ ਟਾਈਮ 8 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਖਾਣਾ ਬਣਾ ਕੇ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਰਵੋ। 8 ਵਜੇ ਤੋਂ ਬਾਅਦ ਬਾਜ਼ਾਰ ਦੇ ਵਿੱਚ ਨਾ ਘੁੰਮੋ। ਮੈਂ ਪੇਰੈਂਟਸ ਨੂੰ ਵੀ ਬੇਨਤੀ ਕਰੂੰਗਾ ਤੇ ਬੱਚਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਪਲੀਜ਼ ਬੱਚਿਆਂ ਨੂੰ 8 ਵਜੇ ਤੋਂ ਬਾਅਦ ਜਾਂ 7 ਵਜੇ ਤੋਂ ਬਾਅਦ ਬਿਨਾਂ ਦੁਕਾਨ ਤੋਂ, ਬਿਨਾਂ ਕੰਮ ਤੋਂ ਬਾਹਰ ਨਾ ਆਉਣ ਦਿਓ। ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਪਲੀਜ਼ ਟਾਈਮ ਦੇ ਨਾਲ ਆਪਣਾ ਕਾਰੋਬਾਰ ਜਿਹੜਾ ਸੰਕੋਚ ਕੇ ਲਾਈਟਾਂ ਬੰਦ ਕਰਕੇ ਜਾਓ ਤੇ ਜਿਹੜੇ ਹੈਗੇ ਆ ਕੈਮਰੇ ਆ ਉਹ ਬੰਦ ਕਰਕੇ ਜਾਓ। Thank you ਜੀ।